ਜਗਤ ਗੁਰੂ ਸ੍ਰੀ ਚੰਦਰ ਭਗਵਾਨ ਕੀ ਜੈ। ਲਾਲਚ ਬੁਰੀ ਬਲਾ ਹੈ, ਲਾਲਚ ਮਤ ਜਗਾਏ। ਅੱਛੇ ਗੁਣ ਇਨਸਾਨ ਕੇ, ਲਾਲਚ ਖਤਮ ਕਰਾਏ, ਲਾਲਚ ਖਤਮ ਕਰਾਏ। ਜਗਤ ਗੁਰੂ ਸ੍ਰੀ ਚੰਦਰ ਭਗਵਾਨ ਕੀ ਜੈ। ਚੌਪਈ। ਖੇਤਰ ਦੋਨੋਂ ਖੇਤਰ ਦੋਨੇ ਏਕ ਕਿਸਾਨ, ਨਰਮਾ ਮੋਠ ਮੂੰਗ ਉਪਜਾਨ। ਕਮ ਖਰਚੇ ਪਰ ਹੋਏ ਬਗਾਈ, ਹੱਥੀਂ ਆਪਣੇ ਕਰਨ ਕਮਾਈ। ਕਮ ਬਾਰਸ ਜੋ ਪੈਲੀ ਹੋਏ, ਜ਼ਿਮੀਂਦਾਰ ਵੀ ਬੀਜੈ ਸੋਏ। ਐਸਾ ਚੱਕਰ ਲੋਭ ਚਲਾਵੈ, ਹੰਸ ਕੀ ਰੀਸ ਕਾਂ ਚਾਲ ਭੁਲਾਵੈ। ਚੌਪਈ। ਜ਼ਿਮੀਂਦਾਰ ਨੇ ਦੇਖੇ ਧਾਨ, ਮਨ ਕੇ ਵਿੱਚ ਸਕੀਮ ਬਣਾਣ। ਹਮ ਵੀ ਕਰੀਏ ਧਾਨ ਬੁਆਈ, ਖਾਣਾ ਅੱਛਾ ਅਧਿਕ ਕਮਾਈ। ਚਿੱਠੀ ਪਿਤਾ ਸੁੱਤ ਕੋ ਲਿਖ ਪਾਵੈ, ਮੂੰਗੀ ਮੋਠ ਜਿਮੀ ਬੀਚ ਬਹਾਵੈ। ਫਸਲ ਬੀਜੀ ਸਾਫ ਕਰਾਈ, ਆਣ ਧਾਨ ਕੀ ਕਰੀ ਬਿਜਾਈ। ਦੋਹਰਾ। ਪਿਤਾ ਪਨੀਰੀ ਲਿਆਮਦੇ, ਸ਼ੌਕ ਸੇ ਧਾਨ ਲਗਾਣ। ਬਾਰਸ ਕੇ ਬਿਨ ਰੇਤ ਮੇ, ਹੁਏ ਧਾਨ ਬਿਰਾਨ। ਬਾਬਾ ਸ੍ਰੀ ਚੰਦਰ ਕੀ ਜੈ। ਚੌਪਈ। ਬੀਚ ਰੇਤ ਕੇ ਧਾਨ ਲਗਾਵੈ, ਬਿਨ ਬਾਰਸ ਮੂੰਜੀ ਸੁੱਕ ਜਾਵੈ। ਮੂੰਗੀ ਮੋਠ ਕਪਾਸ ਗਵਾਏ, ਖਰਚਾ ਧਾਨ ਕਾ ਸੀਸ ਚੜਾਏ। ਪੀਛੇ ਲੋਭ ਨ ਮਨ ਲਲਚਾਏ, ਕੂਕਰ ਲੋਭ ਗੈ ਸੰਤ ਬਤਾਏ। ਪ੍ਰਭ ਵਿਛੜ ਬੜੇ ਜਨਮ ਲੰਘਾਏ, ਇਹ ਜਨਮ ਸ਼ਿਵ ਲੇਖੇ ਲਾਏ। ਚੌਪਈ। ਮੈਂ ਮਨ ਆਪਣੇ ਕਾਬੂ ਪਾਇਆ, ਓਮ ਸੋਹੰ ਕਾ ਜਾਪ ਜਪਾਇਆ। ਜਗ ਰਸ ਫੀਕੇ ਠੋਕਰ ਮਾਰੀ, ਮਾਤ ਪਿਤਾ ਸੁਰ ਤਿਆਗੀ ਨਾਰੀ। ਸੰਕਲਪ ਵਿਕਲਪ ਸਭ ਖਤਮ ਕਰਾਏ, ਨਿਜ ਸਰੂਪ ਕੇ ਦਰਸ਼ਨ ਪਾਏ। ਗੁਰ ਕੀ ਮੂਰਤ ਹਿਰਦੇ ਟਿਕਾਈ, ਬਸਤ ਅਮੋਘ ਸੰਤਾਂ ਦਰ ਪਾਈ। ਬਾਬਾ ਸ੍ਰੀ ਚੰਦਰ ਕੀ ਜੈ। ਦੋਹਰਾ। ਚੌਥੀ ਰਾਣੀ ਆਖਦੀ, ਚਲੋ ਕਰੇ ਮਹਾਰਾਜ। ਰਾਜ ਭੈ ਬਿਨ ਪਤੀ ਜੀ, ਜਾਏ ਵਿਗੜ ਸਮਾਜ। ਦੋਹਰਾ। ਬਿਨ ਕਰਮਾ ਕੁਛ ਨਾ ਮਿਲੇ, ਧਨ ਦੌਲਤ ਅਰ ਰਾਜ, ਆਪ ਬਿਨਾ ਹਮ ਰਾਣੀਆਂ, ਹੋਈ ਸਭ ਮੁਹਤਾਜ। ਬਾਬਾ ਸ੍ਰੀ ਚੰਦਰ ਕੀ ਜੈ। ਚੌਪਈ। ਕਹੇ ਨਿਰਪ ਕੋ ਚੌਥੀ ਰਾਣੀ, ਮਨ ਲੁਭਾਣੀ ਮੀਠੀ ਬਾਣੀ। ਤੁਮ ਹੀ ਹਮਾਰੇ ਪ੍ਰਾਣ ਆਧਾਰੇ, ਜੀਵਨ ਹਮਰਾ ਤੁਮ ਸਹਾਰੇ। ਬਿਨਾ ਪਤੀ ਕੇ ਔਰਤ ਕਾਹੇ, ਗਤੀ ਪਤੀ ਬਿਨ ਹੋਵੈ ਨਾਹੇ। ਪ੍ਰਭ ਕਿਰਪਾ ਸੇ ਤੁਮਕੋ ਪਾਇਆ, ਅਧ ਬਾਟੇ ਕੋ ਅਧ ਬਾਟੇ ਹਮਕੋ ਠੁਕਰਾਇਆ। ਚੌਪਈ। ਚੱਕਰਵਰਤੀ ਰਾਜ ਤੁਮਾਰਾ, ਨੌਕਰ ਸੇਵਾ ਕਰਨ ਹਜ਼ਾਰਾਂ। ਨਿਹ ਦਿਨ ਰਾਣੀਆਂ ਫਿਰਨ ਚੁਫੇਰੇ, ਬਾਰਨ ਆਪਾ ਉਪਰ ਤੇਰੇ। ਹਾਥੀ ਘੋੜੇ ਰਥ ਸਵਾਰੀ, ਸ਼ਾਨੀ ਰਾਜੇ ਪਰਨ ਤੁਮਾਰੀ। ਸੁੱਚੇ ਮੋਤੀ ਕੀ ਮਾਲਾਏ, ਪਾ ਗਲੇ ਹਮ ਤੁਝੇ ਸਜਾਏ। ਬਾਬਾ ਸ੍ਰੀ ਚੰਦਰ ਕੀ ਜੈ। ਦੋਹਰਾ। ਪ੍ਰਾਨ ਨਾਥ ਮੈਂ ਆਪਕੋ ਦੇਵਾਂਗੇ ਇੱਕ ਸੁਝਾਵ, ਮਤ ਮਜਾਮੋ ਛੋੜ ਕੇ ਪੜਾਂ ਆਪਕੇ ਪਾਉ। ਬਾਬਾ ਸ੍ਰੀ ਚੰਦਰ ਕੀ ਜੈ। ਸ਼ੰਕਰ ਸ਼ਰਣਮ। ਚੌਪਈ। ਪੂਰਬ ਜਨਮ ਕੀ ਨਾਮ ਕਮਾਈ, ਮੈਂ ਤੁਮ ਰਾਣੀ ਰਾਮ ਬਣਾਈ। ਖੁਸ਼ ਹੋਵੇ ਜਬ ਦੀਨ ਦਿਆਲ, ਬਿਨ ਭਗਤੀ ਨਾ ਹੋਏ ਭੁਪਾਲ। ਦਾਤ ਮਿਲੇ ਨਾ ਬਿਨ ਦਾਤਾਰਾ, ਖੇਲ ਰਚਾ ਪਰਮੇਸ਼ਰ ਸਾਰਾ। ਰਾਮ ਦਾਤ ਕੋ ਤੁਮ ਠੁਕਰਾਵੈ, ਹਮਕੋ ਨਰਕਾਂ ਵਿੱਚ ਸੁਟਾਵੈ। ਚੌਪਈ। ਹੋਏ ਬਾਦਸ਼ਾਹ ਅਤਿਆਚਾਰੀ, ਵਰਨ ਸ਼ੰਕਰ ਹੋਏ ਜਨ ਅਧਿਕਾਰੀ। ਹੋਣ ਵਪਾਰੀ ਭ੍ਰਿਸ਼ਟਾਚਾਰੀ, ਬਦੇ ਠੱਗ ਚੋਰ ਦੁਰਾਚਾਰੀ। ਬਾਲ ਗਊ ਤੀ ਕਤਲ ਕਰਾਵੈ, ਸਭੀ ਦੋਸ਼ ਰਾਜੇ ਸਿਰ ਆਵੈ। ਪਾਪ ਕਰਮ ਸੇ ਤੁਮ ਬਚਾਏ, ਰਾਜਨ ਕਾ ਹਮ ਧਰਮ ਬਤਾਏ। ਬਾਬਾ ਸ੍ਰੀ ਚੰਦਰ ਕੀ ਜੈ। ਦੋਹਰਾ। ਏਕ ਨਿਰਪ ਕੀ ਵਾਰਤਾ ਕਰਾਂ ਆਪਕੋ ਬਿਆਨ। ਜਾਲ ਸਾਜ ਇੱਕ ਵੇਸਵਾ, ਬਸ ਮੇ ਕਰੇ ਰਾਜਾਨ। ਬਾਬਾ ਸ੍ਰੀ ਚੰਦਰ ਕੀ ਜੈ। ਚੌਪਈ। ਏਕ ਨਿਰਪ ਕੋ ਵੱਡਾ ਰੋਗ, ਹੁਏ ਚਿੰਤਤ ਆਪਣੇ ਲੋਗ। ਰਾਜਨ ਵੱਡਾ ਇਲਾਜ ਕਰਾਇਆ, ਰੋਗ ਰਤਾ ਨਾ ਮੋੜਾ ਪਾਇਆ। ਦੂਰੋਂ ਦੂਰੋਂ ਵੈਦ ਬੁਲਾਏ, ਸਾਧ ਰੋਗ ਵੜਤਾ ਹੀ ਜਾਏ। ਸ਼ਹਿਰ ਮੁਨਿਆਦੀ ਨਿਰਪ ਕਰਾਈ, ਦੱਸ ਕਿਸੇ ਇਕ ਬੇ ਵੈਦ ਕੀ ਪਾਈ। ਚੌਪਈ। ਔਰਤ ਵੇਸਿਆ ਬੀਚ ਬਾਜ਼ਾਰ, ਰਹੇ ਕੋਠੇ ਪਰ ਇਹ ਬਦਕਾਰ।
ਜੜੀ ਬੂਟੀਆਂ ਹਿਕਮਤ ਜਾਣੇ, ਆਤੇ ਉਸਕੋ ਲੋਭ ਲੋਗ ਲਵਾਣੇ। ਦੁਖ ਰਾਜੇ ਕਾ ਬੜਤਾ ਜਾਏ, ਚਿੰਤਾ ਰੋਗ ਵੀ ਅਤੀ ਸਤਾਏ। ਰਾਣੀਆਂ ਕਹੇ ਸੁਣੋ ਮਹਾਰਾਜ, ਇਸੇ ਨਾ ਕਰਵਾਓ ਇਲਾਜ। ਬਾਬਾ ਸ੍ਰੀ ਚੰਦਰ ਕੀ ਜੈ। ਦੋਹਰਾ। ਕਹਿਣ ਰਾਣੀਆਂ ਬਾਦਸ਼ਾਹ, ਮਤ ਜਾਣਾ ਉਸ ਪਾਸ। ਟੂਣੇ ਹਾਰੀ ਵੇਸਿਆ, ਔਰਤ ਹੈ ਬੰਦਵਾਸ਼। ਬਾਬਾ ਸ੍ਰੀ ਚੰਦਰ ਕੀ ਜੈ। ਚੌਪਈ। ਕਹਿਣ ਰਾਣੀਆਂ ਸੁਣੋ ਰਾਜਾਨ, ਵੇਸਿਆ ਪਾਸ ਨ ਦੇਈਏ ਜਾਣ। ਦਵਾ ਬੂਟੀਆਂ ਨਾ ਉਸਕੋ ਆਵੈ, ਲੋਕੀ ਕਰ ਪਖਵਾਜ ਫਸਾਵੈ। ਆਪ ਉੱਪਰ ਵੀ ਟੋਣਾ ਡਾਲੇ, ਨੀਮ ਹਕੀਮੋ ਖਤਰੇ ਵਾਲੇ। ਮਤ ਵੇਸਿਆ ਕੋਲੇ ਜਾਏ, ਅੱਛੇ ਵੈਦ ਸੇ ਦਵਾ ਮੰਗਾਏ। ਚੌਪਈ। ਰਾਜਾ ਹਟਿਆ ਨਹੀਂ ਹਟਾਇਆ, ਪਾਸ ਵੇਸਵਾ ਚਲਾ ਆਇਆ। ਇੱਕ ਵੇਸ਼ਿਆ ਸ਼ਰਤ ਲਗਾਏ, ਸਾਰ ਪਾਸੇ ਕੀ ਬਾਜੀ ਲਾਏ। ਜੇਕਰ ਹੋਈ ਤੁਮਾਰੀ ਜੀਤ, ਕਰੂੰ ਇਲਾਜ ਲਗਾ ਕਰ ਪ੍ਰੀਤ। ਜੇਕਰ ਬਾਜੀ ਮੈਂ ਜਿੱਤ ਜਾਵਾਂ, ਤੁਮਕੋ ਆਪਣਾ ਨਫਰ ਬਣਾਵਾਂ। ਚੌਪਈ। ਰਾਜਨ ਕਰੀ ਸ਼ਰਤ ਸਵੀਕਾਰ, ਸਾਰ ਪਾਸਾ ਚਟ ਹੁਆ ਤਿਆਰ। ਸੁਕਨੀ ਵਾਂਗੂ ਚੱਲੀ ਚਾਲ, ਹਾਰ ਗਿਆ ਬਾਜੀ ਨਿਰਪਾਲ। ਰਾਜੇ ਕੋ ਗੁਲਾਮ ਬਣਾਵੈ, ਰਾਜ ਭਾਗ ਵੀ ਨਾਉ ਕਰਾਵੈ। ਆਪ ਸਾਥ ਨਾ ਐਸੀ ਹੋਵੇ, ਰਾਜ ਬ੍ਰਹਮ ਦੋਏ ਹਾਥੋਂ ਖੋਵੇ। ਚੌਪਈ। ਮੈਂ ਆਪ ਕੀ ਛੋਟੀ ਰਾਣੀ, ਵੀਸ ਸਾਲ ਕੀ ਚੜੀ ਜਵਾਨੀ। ਖੇਲਣ ਕੂਦਣ ਕੇ ਦਿਨ ਚਾਰ, ਪਿਆਰ ਬਿਨਾ ਫੀਕਾ ਸੰਸਾਰ। ਮਨ ਖੁਸ਼ ਹੋਏ ਮਿਲੇ ਆਨੰਦ, ਨਾਮ ਇਸੀ ਕਾ ਪਰਮਾਨੰਦ। ਚੱਲੋ ਰਾਜ ਮੇਂ ਖੁਸ਼ੀ ਮਨਾਈਏ, ਲਵ ਲਵੇਸ ਨ ਰਸ ਗਵਾਈਏ। ਬਾਬਾ ਸ੍ਰੀ ਚੰਦਰ ਕੀ ਜੈ। ਦੋਹਰਾ। ਮਨ ਲੋਭੀ ਨੇ ਲਾ ਦੀਏ, ਪਿੱਛੇ ਚ ਪਾਚੋਂ ਚੋਰ। ਕਾਟਾ ਚੌਵੀ ਕਾ ਪੈ ਰਿਹਾ, ਅਬ ਨਹੀਂ ਪਾਣਾ ਔਰ। ਦੋਹਰਾ। ਜਾਓ ਚਾਰੇ ਰਾਣੀਆਂ, ਜਾਏ ਸੰਭਾਲੋ ਰਾਜ। ਲੇਖਾ ਪੂਰਾ ਹੋ ਗਿਆ, ਅਬ ਹਮ ਨਾ ਮਹਾਰਾਜ। ਦੋਹਰਾ। ਸਤਿਗੁਰ ਪੂਰੇ ਤੋੜਿਆ, ਮਾਇਆ ਮੋਹ ਜੰਜਾਲ।
ਦਲਦਲ ਭੈੜੀ ਮੋਹ ਕੀ ਲੀਆ ਰਾਮ ਨਿਕਾਲ। ਬਾਬਾ ਸ੍ਰੀ ਚੰਦਰ ਕੀ ਜੈ। ਚੌਪਈ। ਸਤਿਗੁਰ ਬੂਟੀ ਨਾਮ ਮਿਲਾ ਪਿਲਾਈ, ਸਰਬ ਰੋਗ ਕੀ ਏਕ ਦਵਾਈ। ਮਾਇਆ ਛਾਇਆ ਵਾਲਾ ਭੇਦ ਦੂਰ ਕੀਆ ਪੂਰੇ ਗੁਰਦੇਵ। ਮੈਂ ਤੇ ਤੂੰ ਦਾ ਨਿਰਾ ਝਮੇਲਾ, ਜੀਵ ਮਾਇਆ ਕਾ ਹਉਮੈ ਖੇਲਾ। ਮਨ ਕੋ ਜੋਤ ਸਰੂਪ ਬਣਾਇਆ, ਮਨ ਮਰਾ ਸਭ ਬ੍ਰਹਮ ਸਮਾਇਆ। ਚੌਪਈ। ਗੁਰੂਦੇਵ ਮੇਰੀ ਪਕੜੀ ਬਾਹੇ, ਅੰਮ੍ਰਿਤ ਨਾਮ ਹਮੇਂ ਦੀਆ ਪਿਲਾਏ। ਗੂੜੀ ਨੀਂਦ ਸੇ ਸੋਏ ਜਾਗੇ, ਜਗਤ ਪਦਾਰਥ ਫੀਕੇ ਲਾਗੇ। ਸੰਤਨ ਕੁੱਲੀ ਬੋਲੇ ਰਾਮ, ਧੌਲਰ ਨਾਹੀ ਹਮਾਰੇ ਕਾਮ। ਚੰਚਲ ਮਨ ਬੈਰਾਗੀ ਹੁਆ, ਜੀਵ ਜਗਤ ਸੇ ਜੀਵਤ ਮੂਆ। ਬਾਬਾ ਸ੍ਰੀ ਚੰਦਰ ਕੀ ਜੈ। ਦੋਹਰਾ। ਏਕ ਸਾਧੂ ਕੇ ਸ਼ਿਸ਼ ਕੀ ਹਾਲਤ ਕਰਾਂ ਬਿਆਨ, ਨਾਮ ਰੰਗ ਸੀ ਕੱਚੜਾ, ਦੀਆ ਛੋੜ ਮਕਾਮ। ਬਾਬਾ ਸ੍ਰੀ ਚੰਦਰ ਕੀ ਜੈ। ਚੌਪਈ। ਪੰਜਾਬ ਇਲਾਕਾ ਦੁਆਬੇ ਵਿੱਚ, ਨਿਰਮਲ ਸਾਧੂ ਏਕ ਅਤੀਤ। ਸਰਬ ਸੰਗਤ ਨੇ ਲੀਆ ਨਾਮ, ਸੇਵਕ ਸ਼ਿਸ਼ ਏਕ ਬਣ ਜਾਣ। ਬਾਲ ਕਾਲ ਚੇਲਾ ਬਣ ਜਾਏ, ਭਗਵਾਂ ਪੇਖ ਅਭੀ ਨਾ ਪਾਏ। ਕਈ ਸਾਲ ਕੀ ਸੇਵ ਕਮਾਈ, ਭੇਖ ਲੈਣ ਕੀ ਵਾਰੀ ਆਈ। ਚੌਪਈ। ਸੰਗਤ ਸਾਧੂ ਪਾਸ ਬੁਲਾਈ, ਭੇਖ ਦੇਵ ਕੀ ਰੀਤ ਸੁਣਾਈ। ਸਿੱਖ ਕੋ ਆਪਣਾ ਪਾਸ ਬਿਠਾਵੈ, ਲਾ ਕਸੌਟੀ ਪਰਖ ਕਰਾਵੈ। ਘਰ ਦਰ ਸਭ ਛੱਡਣਾ ਪੈਣਾ, ਮਾਂ ਧੀ ਭੈਣ ਸਭ ਧਨ ਕੋ ਕਹਿਣਾ। ਡਾਲੀ ਨਗਰੀ ਚੇਤ ਲਿਆਉਣੀ, ਬਾਰਾਂ ਸਾਲ ਕੀ ਸੇਵ ਕਮਾਉਣੀ। ਚੌਪਈ। ਸ਼ਿਸ਼ ਮੁਖ ਕਾ ਇਉਂ ਉਤਰੇ ਨੂਰ, ਹਵਾ ਨਾਲ ਜਿਉ ਉੜੇ ਕਫੂਰ। ਮਹਾਪੁਰਸ਼ ਰਹੇ ਮੁਖੜਾ ਦੇਖ, ਕਹਾਂ ਹਵਤੇ ਕੋ ਦੇਣਾ ਭੇਖ। ਭੇਖ ਲੈਣ ਕੋ ਨਾ ਮਨ ਮਾਨਾ, ਜਲਦੀ ਆ ਕਰ ਹਮੇਂ ਬਤਾਨਾ। ਸੁਣ ਸ਼ਿਸ਼ ਮਨ ਮੇ ਖੁਸ਼ੀ ਮਨਾਈ, ਹਾਂ ਮੇ ਹਾਂ ਤੁਰੰਤ ਮਿਲਾਈ। ਚੌਪਈ। ਮਾਤਾ ਪਿਤਾ ਨੇ ਬਾਤ ਵਧਾਈ, ਸ਼ਿਸ਼ ਪੁੱਤਰ ਕੀ ਕਰੀ ਪਕਾਈ। ਘਰ ਜ਼ਮੀਨ ਹਮੇ ਨਾ ਦੇਣਾ, ਕੁਟੀਆ ਉੱਪਰ ਨਿਰਭਰ ਰਹਿਣਾ। ਡੇਰੇ ਰਹਿ ਕਰ ਸੇਵ ਕਮਾਵੀਂ, ਘਰ ਵਾਰ ਕਾ ਮੋਹ ਭਜਾਵੀਂ। ਪੀਲਾ ਸੁਤ ਕਾ ਹੁਆ ਰੰਗ, ਮਨ ਮੇ ਉਠੀ ਸੰਸਾ ਜੰਗ। ਬਾਬਾ ਸ੍ਰੀ ਚੰਦਰ ਕੀ ਜੈ। ਚੌਪਈ। ਪੇਖ ਲੈਣ ਤੋਂ ਮਨ ਪਵਾਇਆ, ਸ਼ਿਸ਼ ਮੁੜ ਨਾ ਕੁਟੀਆ ਗਾਇਆ। ਘਰੋਂ ਮਾਪਿਆਂ ਦੀਆ ਨਿਕਾਲ, ਹਿੱਲ ਗਈ ਸਭ ਜੀਵਨ ਚਾਲ। ਇਸਕੇ ਲੇਖ ਭੇਖ ਉਸ ਪਾਇਆ, ਦਸੋ ਦਿਸ਼ਾ ਮੇ ਨਉ ਚਮਕਾਇਆ। ਬੀਤਾ ਵਕਤੋ ਸ਼ਿਸ਼ ਪਛਤਾਏ, ਹਾਥ ਮੇਂ ਦੋਨੋਂ ਰਸ ਗਵਾਏ। ਚੌਪਈ। ਮੈਂ ਨਾ ਐਸਾ ਸਮਾਂ ਗਵਾਊਂ, ਨਾ ਮੈਂ ਮੁੜ ਕਰ ਵਾਪਸ ਜਾਊਂ। ਮੈਂ ਸ਼ਿਸ਼ ਮੂਰਖ ਜਿਹਾ ਨ ਹੋਵਾਂ, ਨਾਮ ਲਾਲ ਨਾ ਹਾਥੋਂ ਖੋਵਾਂ। ਬਿਨ ਭਗਤੀ ਇਹ ਜੀਵ ਕਾ ਹਾਲ, ਜਿਉ ਲੈ ਸਾਸ ਲੋਹਾਰ ਕੀ ਖਾਲ। ਦੇਹ ਮਨੁੱਸ਼ਾ ਦੇਵਤ ਚਾਹਵੈ, ਜਨਮ ਦੁਲੰਭ ਨ ਹਮ ਗਵਾਵੈ। ਜਗਤ ਗੁਰੂ ਸ੍ਰੀ ਚੰਦਰ ਭਗਵਾਨ ਕੀ ਜੈ। ਦੋਹਰਾ। ਰਾਜਨ ਆਖੈ ਰਾਣੀਓ, ਦੀਏ ਹਮ ਠੀਕ ਜਵਾਬ। ਤੁਮ ਅਬ ਮਾਤਾ ਮੇਰੀਆਂ, ਰਿਸ਼ਤਾ ਖਤਮ ਸੁਹਾਗ। ਦੋਹਰਾ। ਹਮ ਸਭ ਖੁਸ਼ੀਆਂ ਸੰਤ ਜੀ, ਸੁਣ ਕਰ ਤੁਮਰਾ ਗਿਆਨ। ਮਨ ਸੇ ਕਰੋ ਤਪੱਸਿਆ, ਹੋ ਗਏ ਖੁਸ਼ ਭਗਵਾਨ। ਬਾਬਾ ਸ੍ਰੀ ਚੰਦਰ ਕੀ ਜੈ। ਚੌਪਈ। ਰਾਜਨ ਕੀਆ ਐਸਾ ਗਿਆਨ, ਸੁਣ ਰਾਣੀਆਂ ਹੁਈ ਹੈਰਾਨ। ਮੋਹ ਜਾਲ ਚੌਹਾਂ ਨੇ ਪਾਇਆ, ਭੇਖ ਲੈਣ ਸੇ ਬੜਾ ਡਰਾਇਆ। ਹੁਆ ਨਿਰਪਾ ਨਿਰਪ ਕਾ ਮਨ ਬੈਰਾਗੀ, ਰਾਜ ਭਾਗ ਸੇ ਹੋ ਅਨੁਰਾਗੀ। ਚੌਹਾਂ ਰਾਣੀਆਂ ਖੁਸ਼ੀ ਮਨਾਈ, ਕਰ ਪ੍ਰਣਾਮ ਰਾਜ ਮੇ ਆਈ। ਚੌਪਈ। ਗਾਥਾ ਮੀਠੀ ਜਤੀ ਸੁਣਾਈ, ਬ੍ਰਹਮ ਗਿਆਨ ਕੀ ਜੋਤ ਜਗਾਈ। ਜਨਮ ਮਨੁੱਸ਼ਾ ਗਤੀ ਅਮੋਘ, ਪ੍ਰਭ ਮਿਲਣੇ ਕਾ ਸਮਾਂ ਯੋਗ। ਪ੍ਰਾਣੀ ਇਸਕੋ ਮਤ ਗਵਾਏ, ਸਾਧ ਸੰਗਤ ਮਿਲ ਨਾਮ ਧਿਆਏ। ਨਾਮ ਜਪਤ ਮਿਲੇ ਪਰਮ ਆਨੰਦ, ਸ੍ਰੀ ਚੰਦਰਾਇਣ ਲਿਖੀ ਪ੍ਰੇਮ ਚੰਦ। ਬਾਬਾ ਸ੍ਰੀ ਚੰਦਰ ਕੀ ਜੈ। ਕਵਿਤ। ਲక్ష్ਮੀ ਸਰੂਪਾ ਹੈ ਸੁਲੱਖਣੀ ਜਗਤ ਮਾਤਾ, ਪੰਦਰਾਂ ਸੌ ਛਿਆਨਵੇਂ ਕੋ ਸਵਰਗ ਸਿਧਾਰੇ ਜੀ। ਸ੍ਰੀ ਚੰਦਰ ਲక్ష్ਮੀ ਜੀ ਮਾਤਾ ਦੇ ਅਸਤ ਲੈ ਕੇ ਗੰਗਾ ਪੌੜੀ ਹਰਿਦੁਆਰ ਆਣ ਕੇ ਤੇ ਡਾਰੇ ਜੀ। ਬੱਦਰੀ ਕੇਦਾਰਨਾਥ ਨੀਲਕੰਠ ਰਿਸ਼ੀਕੇਸ਼ ਆਏ ਭੀਮ ਗੋਡੇ ਕਨਖਲ ਹਰਿਦੁਆਰੇ ਜੀ। ਚਾਰ ਧੰਮ ਰਟਨ ਕਰਤ ਏਕ ਸਾਲ ਬਾਅਦ ਪੁਰੀ ਕਰਤਾਰਪੁਰ ਵਾਪਸ ਪਧਾਰੇ ਜੀ। ਕਵਿਤ। ਮਹਿਤਾ ਕਾਲੂ ਤ੍ਰਿਪਤਾ ਜੀ, ਨਾਨਕ ਤੇ ਨਾਨਕੀ ਵੀ ਜਗਤ ਸੁਲੱਖਣੀ ਮਾ ਸੱਚਖੰਡ ਜਾਮਦੇ। ਸ੍ਰੀ ਚੰਦਰ ਲక్ష్ਮੀ ਤੇ ਕਮਲੀਆ ਬਾਬਾ ਬੁੱਢਾ ਕਰਤਾਰਪੁਰ ਮਿਲ ਟਕਸਾਲ ਕੋ ਚਲਾਮਦੇ।
ਸੁਬਹ ਇਸ਼ਨਾਨ ਨਾਮ ਕੀਰਤ ਸ਼ਬਦ ਚੌਂਕੀ, ਸੰਗਤ ਸੇ ਸੰਤ ਸਭੀ ਹਰੀ ਜਸ ਗਾਮਦੇ। ਬੇਦੀ ਵੰਸ ਵਾਧੇ ਲਈ ਭਗਤ ਤੇ ਸ਼੍ਰੀ ਚੰਦਰ ਲక్ష్ਮੀ ਕੋ ਸ਼ਾਦੀ ਲਈ ਇਕੱਠੇ ਹੋ ਮਨਾਮਦੇ। ਦੋਹਰਾ। ਬਾਬਾ ਬੁੱਢਾ ਕਮਲੀਆ ਸ੍ਰੀ ਚੰਦਰ ਭਗਵਾਨ, ਲక్ష్ਮੀ ਚੰਦ ਕੋ ਵਿਆਹ ਲਈ ਮਿਲ ਕੇ ਸਭੀ ਮਨਾਨ। ਬਾਬਾ ਸ੍ਰੀ ਚੰਦਰ ਕੀ ਜੈ। ਚੌਪਈ। ਸ੍ਰੀ ਚੰਦਰ ਸ਼ੰਕਰ ਅਵਧੂਤਾ, ਲక్ష్ਮੀ ਚੰਦ ਖੁਦ ਬ੍ਰਹਮ ਸਰੂਪਾ। ਰਮਾ ਹਰਿ ਸਚਖੰਡ ਪਧਾਰੇ, ਬੇਦੀ ਬੰਸ ਰੁਕੀ ਵਿਚਕਾਰੇ। ਲక్ష్ਮੀ ਦਾਸ ਕੋ ਸਭ ਸਮਝਾਏ, ਆਖਰ ਵਿਆਹ ਕੋ ਲਿਆ ਮਨਾਏ। ਸਭ ਭਗਤਾਂ ਨੇ ਖੁਸ਼ੀ ਮਨਾਈ, ਰਿਸ਼ਤੇ ਲੀਏ ਗਰਜ ਸੁਣਾਈ। ਚੌਪਈ। ਕਰਤਾ ਆਪਣਾ ਕਾਜ ਕਰਾਏ, ਪ੍ਰੇਮੀ ਭਗਤ ਪ੍ਰੇਮ ਚੰਦ ਆਏ। ਸ਼ਹਿਰ ਬਟਾਲਾ ਇਸਕਾ ਗ੍ਰਾਮ, ਬੁੱਧਵੰਤੀ ਸੁਤਾ ਕਾ ਨਾਮ। ਦਇਆਵੰਤੀ ਬੁੱਧਵੰਤੀ ਮਾਈ, ਸ੍ਰੀ ਚੰਦਰ ਕੋ ਦਿਆ ਬਤਾਈ। ਜਗਤ ਗੁਰ ਸਭ ਕੋ ਬਤਲਾਏ, ਰਿਸ਼ਤਾ ਜੋਗ ਇਹ ਹਮ ਠਹਿਰਾਏ। ਬਾਬਾ ਸ੍ਰੀ ਚੰਦਰ ਕੀ ਜੈ। ਦੋਹਰਾ। ਸ੍ਰੀ ਚੰਦਰ ਅਰ ਭਗਤ ਜਨ, ਹਿਰਦੇ ਖੁਸ਼ੀ ਮਨਾਨ। ਪ੍ਰੇਮ ਚੰਦ ਬਟਾਲਿਓ ਆਕਰ ਸਗਨ ਕਰਾਨ। ਦੋਹਰਾ। ਵਿਧੀ ਅਤੇ ਵਿਧਾਤਰੀ ਵਿਧਨਾ ਲਿਖਿਆ ਸੰਜੋਗ, ਲక్ష్ਮੀ ਤੇ ਬੁੱਧਵੰਤੀ ਕੀ ਪ੍ਰਭੂ ਮਿਲਾਈ ਜੋਗ। ਬਾਬਾ ਸ੍ਰੀ ਚੰਦਰ ਕੀ ਜੈ। ਚੌਪਈ। ਸਗਨਾ ਪਰਾ ਸਮਾਂ ਕਰ ਆਵੈ, ਮਾਤ ਪਿਤਾ ਕੀ ਯਾਦ ਸਤਾਵੈ। ਖੁਸ਼ੀਆਂ ਵਿੱਚ ਨਿਰਾਸ਼ਾ ਛਾਈ, ਨੈਣੀ ਆਂਸੂ ਦੇਣ ਵਧਾਈ। ਦਾਦੀ ਦਾਦਾ ਨਾ ਦੇਣ ਦਿਖਾਈ, ਭੂਆ ਨਾਨਕੀ ਨਜ਼ਰ ਨ ਆਈ। ਆਂਢ ਗੁਆਂਢਣਾ ਮੰਗਲ ਗਾਏ, ਸਾਂਤ ਘੋੜੀ ਸਭ ਰਸਮ ਕਰਾਏ। ਜੈ ਚੌਪਈ। ਰਥ ਘੋੜੀਆਂ ਬਾਜੇ ਗਾਜੇ, ਜਾਂਝੀ ਆਣ ਖੜੇ ਦਰਵਾਜੇ। ਮਾਤ ਪਿਤਾ ਕੋ ਦਿਉਰਾ ਜਾ ਕੇ, ਆਏ ਸਭੀ ਅਸੀਸਾਂ ਪਾ ਕੇ। ਬਰਾਤ ਜਾਣ ਕੀ ਕਰੀ ਤਿਆਰੀ, ਅੰਗਦ ਸੰਗਤ ਸ੍ਰੀ ਪੁਰਾਰੀ। ਬਾਬਾ ਬੁੱਢਾ ਕਰੋੜੀ ਮੱਲ, ਸ਼ਹਿਰ ਬਟਾਲਾ ਗਾਏ ਚੱਲ। ਬਾਬਾ ਸ੍ਰੀ ਚੰਦਰ ਕੀ ਜੈ। ਦੋਹਰਾ। ਬਾਜੇ ਗਾਜੇ ਵੱਜਦੇ ਸ਼ਹਿਰ ਬਟਾਲੇ ਜਾਣ, ਪ੍ਰੇਮ ਚੰਦ ਜੀ ਪ੍ਰੇਮ ਸੇ ਮਿਲਣੀ ਰਸਮ ਕਰਾਨ। ਬਾਬਾ ਸ੍ਰੀ ਚੰਦਰ ਕੀ ਜੈ। ਚੌਪਈ।
ਸਜ ਕਰ ਗਈ ਬਰਾਤ ਬਟਾਲੇ, ਧਰਮਸਾਲ ਜਾ ਡੇਰੇ ਲਾਲੇ। ਮਿਲਣੀ ਯਥਾ ਜੋ ਕਰਵਾਈ, ਗੁਰੂ ਬੁੱਢਾ ਸੇ ਪੂਜ ਕਰਾਈ। ਫੇਰ ਕੀਆ ਸਭਨਾ ਜਲ ਪਾਨ, ਔਰਤ ਵਿਆਹ ਕੇ ਸੈ ਮੰਗਲ ਗਾਨ। ਬੇਦੀ ਫੇਰੇ ਵਿਪਰ ਕਰਾਏ, ਵੇਦ ਮੰਤਰ ਸੇ ਲਾਮ ਪੜਾਏ। ਚੌਪਈ। ਫੇਰੀ ਕਰਦਿਆਂ ਬੀਤੀ ਰਾਤ, ਦਿਵਸ ਦੂਸਰੇ ਮੁੜੀ ਬਰਾਤ। ਕੰਨਿਆ ਦਾਨ ਦਹੇਜ ਬਣਾਇਆ, ਯਥਾ ਯੋਗ ਮੰਨਤ ਮਨਵਾਇਆ। ਗੁਰੂ ਅੰਗਦ ਕੀ ਪੂਜ ਕਰਾਈ, ਬਸਤਰ ਮਾਇਆ ਭੇਟ ਚੜਾਈ। ਬੁੱਧਵੰਤੀ ਕੀ ਡੋਲੀ ਆਵੈ, ਨਗਰ ਨਿਵਾਸੀ ਭੰਗੜੇ ਪਾਵੈ। ਜਗਤ ਗੁਰੂ ਸ੍ਰੀ ਚੰਦਰ ਭਗਵਾਨ ਕੀ ਜੈ। ਦੋਹਰਾ। ਮਾਤ ਪਿਤਾ ਕਾ ਦੇਹੁਰਾ, ਦੋਨੋਂ ਪੂਜਣ ਜਾਏ। ਕੰਗਣਾ ਛਟੀਆਂ ਤੀਵੀਆਂ, ਰਲ ਮਿਲ ਖੂਬ ਹਿਲਾਏ। ਦੋਹਰਾ। ਸਤ ਸਨਾਤਨ ਧਰਮ ਕੇ ਪੂਰੇ ਕੀਏ ਰਿਵਾਜ, ਸੁਪਨਾ ਪੂਰਾ ਪਿਤਾ ਕਾ ਪੂਰਨ ਹੁਆ ਕਾਜ। ਬਾਬਾ ਸ੍ਰੀ ਚੰਦਰ ਕੀ ਜੈ। ਚੌਪਈ। ਬੇਦੀ ਬਸ ਗੁਰ ਪੀੜੀ ਚਾਲੀ, ਕਰੇ ਸ੍ਰੀ ਚੰਦਰ ਖੁਦ ਰਖਵਾਲੀ। ਖਡੂਰ ਸਾਹਿਬ ਗੁਰੂ ਅੰਗਦ ਆਵੈ, ਬਾਬਾ ਬੁੱਢਾ ਚਾਲੇ ਪਾਵੈ। ਆਣ ਬਸੇ ਭਗਤ ਜਨ ਸੰਤ, ਕਰਤਾਰਪੁਰ ਕਾ ਹੁਆ ਬਦੰਤ। ਖੁਸ਼ੀਆਂ ਘਰ ਮੇ ਆਈ ਦੁਬਾਰਾ, ਦੋਹਾਂ ਵੀਰਾਂ ਤੇ ਖੁਸ਼ ਦਾ ਧਾਰਾ। ਚੌਪਈ। ਸ੍ਰੀ ਚੰਦਰ ਟਕਸਾਲ ਚਲਾਵੈ, ਲੰਗਰ ਲక్ష్ਮੀ ਦਾਸ ਛਕਾਵੈ। ਸੰਗਤ ਪੰਗਤ ਰੀਤ ਬਢਾਈ, ਸੰਤ ਭਗਤ ਸਭ ਗਾਵੈ ਜਾਈ। ਆਜ ਦਿਵਸ ਖੁਸ਼ੀਆਂ ਕਾ ਗਾਇਆ, ਲక్ష్ਮੀ ਦਾਸ ਕਰ ਬਾਲਕ ਜਾਇਆ। ਕਰਤਾਰਪੁਰੀ ਸਭ ਖੁਸ਼ੀ ਮਨਾਈ, ਸ੍ਰੀ ਚੰਦਰ ਕੋ ਦੇਣ ਵਧਾਈ। ਬਾਬਾ ਸ੍ਰੀ ਚੰਦਰ ਕੀ ਜੈ। ਸ਼ੰਕਰ ਸ਼ਰਣਮ। ਦੋਹਰਾ। ਲక్ష్ਮੀ ਦਾਸ ਬੁੱਧਵੰਤੀ ਕੋ ਹੁਆ ਸੁੰਦਰ ਬਾਲ, ਧਰਮਚੰਦ ਨਉ ਰਖਿਆ, ਸਤਿਗੁਰ ਹੁਏ ਦਿਆਲ। ਦੋਹਰਾ। ਮਨ ਮੇ ਚਾਉ ਸ੍ਰੀ ਚੰਦਰ ਕੇ, ਨਿਰਮੋਹ ਪਿਆਰ ਜਤਾਨ। ਪਿਤਾ ਚਾਹਤ ਪੂਰੀ ਹੋਈ, ਪ੍ਰਭ ਕਾ ਸ਼ੁਕਰ ਮਨਾਨ। ਬਾਬਾ ਸ੍ਰੀ ਚੰਦਰ ਕੀ ਜੈ। ਚੌਪਈ। ਵਿਪਰ ਟੇਵਾ ਬਾਲ ਬਣਾਇਆ, ਧਰਮਚੰਦ ਜਤੀ ਨਾਮ ਰਖਾਇਆ। ਜਤੀ ਬਾਲ ਕੋ ਆਪ ਖਿਲਾਏ, ਬੇਦੀ ਬੰਸ ਤਰੋ ਘਰ ਆਏ। ਲਵ ਕੁਸ਼ ਜਿਉ ਬਾਲਮੀਕ ਖਿਲਾਏ, ਐਸੇ ਸ੍ਰੀ ਚੰਦਰ ਪਿਆਰ ਜਤਾਏ। ਚਾਰ ਚੁਫੇਰੇ ਖੁਸ਼ੀਆਂ ਭਾਰੀ, ਸਭ ਪ੍ਰਸੰਨ ਪੁਰੀ ਨਜ਼ਰੀ ਨਰ, ਸਭ ਪ੍ਰਸੰਨ ਪੁਰੀ ਨਰ ਨਾਰੀ। ਚੌਪਈ।
ਏਕ ਦਿਵਸ ਖੜ ਰਾਵੀ ਆਇਆ, ਗੁਰੂ ਨਾਨਕ ਕਾ ਦਿਉਰਾ ਢਾਇਆ। ਨਦੀ ਰਾਵੀ ਜਬ ਨੀਚੇ ਆਈ, ਗਾਗਰ ਦਬੀ ਹੁਈ ਥਿਆਈ। ਦਿਉਰੇ ਫੇਰ ਸ੍ਰੀ ਚੰਦਰ ਬਣਾਏ, ਡੇਰਾ ਨਾਨਕ ਨਾਮ ਰਖਾਏ। ਗੰਗਾ ਸਾਗਰ ਖੂਹ ਪਟਾਵੈ, ਸਰਜੀ ਨਾਮ ਜਤੀ ਬੁਲਾਵੈ। ਬਾਬਾ ਸ੍ਰੀ ਚੰਦਰ ਕੀ ਜੈ। ਦੋਹਰਾ। ਲక్ష్ਮੀ ਦਾਸ ਕਰਤਾਰਪੁਰ ਲੱਗੇ ਸੇਵ ਚਲਾਣ, ਦਿਉਰੇ ਸੇਵਾ ਕਮਲੀਆ ਤਨ ਮਨ ਨਾਲ ਨਿਵਾਣ। ਦੋਹਰਾ। ਪਾਸ ਡੇਰੇ ਬਣ ਘੋਰ ਸੀ, ਬੱਬਰ ਬਾਗ ਡਰਾਉਣ। ਸ੍ਰੀ ਚੰਦਰ ਉਸ ਬਣ ਵਿਖੇ ਸੁਨ ਸਮਾਦ ਲਗਾਉਣ। ਬਾਬਾ ਸ੍ਰੀ ਚੰਦਰ ਕੀ ਜੈ। ਚੌਪਈ। ਸ਼੍ਰੀ ਚੰਦਰ ਜੰਗਲ ਮੇ ਜਾ ਕੇ ਬੈਠੇ ਸੁਨ ਸਮਾਦ ਲਗਾ ਕੇ। ਛੋਟੀ ਜਿਹੀ ਬਾਸ਼ਨ ਬਣਾਈ, ਬਣ ਮੇ ਜੋਗੀ ਭਗਤ ਕਰਾਈ। ਧੂਣਾ ਕਮਲੀਆ ਜਾਏ ਤਪਾਵੈ, ਪਹਿਰਾ ਰਾਤੀ ਸਖਤ ਲਗਾਵੈ। ਜਤੀ ਜਬ ਸਮਾਧੀ ਖੋਲੇ, ਆਵੈ ਕਮਲਿਆਂ ਦਿਉਰੇ ਕੋਲੇ। ਚੌਪਈ। ਜਬ ਕਵੀ ਜਤੀ ਪੁਰੀ ਮੈਂ ਆਵੈ, ਧਰਮ ਚੰਦ ਸੇ ਪਿਆਰ ਜਤਾਵੈ। ਕਵੀ ਦਿਉਰੇ ਸੀਸ ਝੁਕਾਏ, ਬਣੀ ਮੈਂ ਕਵੀ ਸਮਾਧੀ ਲਾਏ। ਏਕ ਰੋਜ਼ ਦੀ ਬਾਲ ਖਿਲਾਏ, ਬਸਤਰ ਕਮ ਧਰਮ ਕੇ ਪਾਏ। ਬੁੱਧਵੰਤੀ ਕੋ ਡਾਂਟ ਲਗਾਈ, ਬੇਦੀ ਬੰਸ ਕੀ ਅੰਸ ਰੁਲਾਈ। ਬਾਬਾ ਸ੍ਰੀ ਚੰਦਰ ਕੀ ਜੈ। ਦੋਹਰਾ। ਜਗਤ ਗੁਰੂ ਕਹੇ ਬੁੱਧਵੰਤੀ, ਬਾਲਕ ਅਭੀ ਨਿਦਾਨ। ਨਗਨ ਤਰ੍ਹਾਂ ਤੇ ਰਲ ਰਿਹਾ, ਬੇਦੀ ਬੰਸ ਪਰਾਨ। ਦੋਹਰਾ। ਕਮਲੀਆ ਕੋਲ ਬੁਲਾ ਲਏ ਸ੍ਰੀ ਚੰਦਰ ਭਗਵਾਨ। ਨਾਨਕ ਸ਼ਾਹੀ ਮੋਹਰ ਦੇ ਕਰੋੜੀ ਪਾਸ ਕਲਾਣ। ਦੋਹਰਾ। ਭਗਤ ਕਰੋੜੀ ਮੱਲ ਨੇ ਗਹਿਣੇ ਲੀਏ ਬਣਾਏ, ਹੱਥ ਪੈਰ ਗਲੇ ਕਾਨ ਮੇ ਬਕ ਬਕ ਦੀਏ ਸਜਾਏ। ਬਾਬਾ ਸ੍ਰੀ ਚੰਦਰ ਕੀ ਜੈ। ਚੌਪਈ। ਬਾਲਕ ਧਰਮ ਚੰਦ ਪਿਆਰਾ, ਬੇਦੀ ਬੰਸ ਕਾ ਦੀਪ ਸਿਤਾਰਾ। ਪੂਰੀ ਜਤੀ ਧਿਆਨ ਰਖਾਏ, ਪੂਰਾ ਜਤੀ ਧਿਆਨ ਰਖਾਏ, ਕੁਲਭੂਸ਼ਣ ਕੇ ਗਲੇ ਲਗਾਏ। ਪਾਸ ਕਮਲੀਆ ਕੋ ਬੁਲਾਵੈ, ਨਾਨਕ ਸ਼ਾਹੀ ਮੋਹਰ ਫੜਾਵੈ। ਸੇਠ ਕਰੋੜੀ ਸਾਪੈ ਜਾਵੇ, ਜੋਗੀ ਕਾ ਪੈਗਾਮ ਬਤਾਵੈ। ਚੌਪਈ। ਸ਼੍ਰੀ ਚੰਦਰ ਕੀ ਆਗਿਆ ਪਾਏ, ਪੌਣ ਵੇਗ ਜੋ ਨੰਦੀ ਜਾਏ। ਪਹੁੰਚਾ ਸੇਠ ਕਰੋੜੀ ਪਾਸ, ਦੱਸੋ ਕਮਲੀਆ ਜਤੀ ਵਿਲਾਸ। ਨਾਨਕ।